ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਆ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਆ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਆ, ਆਪਣੀ ਨਿਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ। ਜਿਹੜਾ ਸੂਇਆ ਸਵਾਇਆ ਪਸ਼ੂ ਆ, ਦੋ ਟਾਈਮ ਤਸੱਲੀ ਜ਼ਰੂਰ ਸੱਜਣੋ ਕਰਿਆ ਕਰੋ। ਜਿਹੜਾ ਗੱਭਣ ਆ ਪਸ਼ੂ, ਉਹਨੂੰ ਟਿੱਪਿਆ ਕਰੋ। ਜੇ ਕੋਈ ਦੂਰ ਨੇੜੇ ਬੈਠਾ ਹੈ, ਆਨਲਾਈਨ ਵੀਡੀਓ ਕਾਲ ਤੇ ਵੀ ਚਵਾਈ ਕਰ ਸਕਦਾ ਜ਼ਰੂਰੀ। ਅੱਜ ਦੀ ਆਪਣੀ ਵੀਡੀਓ ਪਿੰਡ ਕੋਟਲੀ ਨਸੀਰ ਖਾਂ ਤੇ ਜ਼ਿਲ੍ਹਾ ਤੇ ਤਹਿਸੀਲ ਆ ਸ਼੍ਰੀ ਅੰਮ੍ਰਿਤਸਰ ਸਾਹਿਬ, ਨੇੜੇ ਗੁਰਦੁਆਰਾ ਗੁਰੂ ਅਮਰਦਾਸ ਸਾਹਿਬ ਜੀ ਦਾ ਸੰਨ ਸਾਹਿਬ ਤੇ ਛੇਹਰਟਾ ਰੋਡ ਤੇ ਆ ਸੱਜਣੋ ਇਹ ਪਿੰਡ ਕੋਟਲੀ। ਤੇ ਪਹੁੰਚੇ ਆ ਬਾਈ ਸ਼ਮਸ਼ੇਰ ਹੋਣਾਂ ਦੇ ਕੋਲ, ਬਾਈ ਜਗਬੀਰ ਦੇ ਕੋਲ। ਤੇ ਦੋਵਾਂ ਵੀਰਾਂ ਦਾ ਬਹੁਤ ਵਧੀਆ ਕਾਰੋਬਾਰ ਆ ਸੱਜਣੋ। ਇਹ ਜਿਹੜਾ ਮਾਲ ਆ ਹਰਿਆਣੇ ਬੈਲਟ ਦੇ ਵਿੱਚੋਂ ਖਾਸ ਕਰਕੇ ਲਿਆਉਂਦੇ ਨੇ। ਇਹ ਆ ਕਿ ਚਲੋ ਭੈਣ ਭਰਾਵਾਂ ਨੇ ਬੜੇ ਕਮੈਂਟ ਵੀ ਕਰਨੇ ਆ, ਬੜਾ ਕੁਝ ਵੀ ਬੋਲਣਾ ਹੈ, ਪੈਸੇ ਵੀ ਬੜੇ ਮੰਗਣੇ ਉਹਨਾਂ ਕਹਿਣਾ ਹੈ, ਪਰ ਕੀਮਤ ਜਾਇਜ਼ ਕਰਾਵਾਂਗੇ। ਜਿਹੜਾ ਪਸ਼ੂ ਕੀਮਤ ਵਾਲਾ ਹੋਊ ਉਹਦੀ ਕੀਮਤ ਕਰਾਵਾਂਗੇ, ਜਿਹੜਾ ਜਾਇਜ਼ ਵਾਲਾ ਉਹਦੀ ਜਾਇਜ਼ ਕਰਵਾਵਾਂਗੇ। ਜਿੰਨੀਆਂ ਵੀ ਅਪਲੋਡ ਵੀਡੀਓ ਹੁੰਦੀਆਂ ਰਹਿੰਦੀਆਂ ਐ, ਤੁਹਾਨੂੰ ਪਤਾ ਹੀ ਹੈ, ਜਾਇਜ਼ ਤੋਂ ਜਾਇਜ਼ ਕੀਮਤ ਵਿੱਚ ਖਰੀਦਦਾਰੀ ਕਰਾਉਣੇ ਆ। ਸੱਜਣੋ, ਖੀਰੀਆਂ ਚੌਗੀਆਂ ਦੋਂਦੀਆਂ ਝੋਟੀਆਂ ਲਿਆਂਦੀਆਂ ਬਾਈ ਹੋਣਾਂ ਨੇ ਹਰਿਆਣੇ ਤੋਂ। ਠੀਕ ਹੈ ਜੀ, ਪੁੱਛਦੇ ਆ ਕਿਹੜੇ ਇਲਾਕੇ 'ਚ ਆਈਆਂ ਏ, ਕੀ ਇਹਨਾਂ ਦੀ ਜਾਣਕਾਰੀ ਆ। ਫਰਜ਼ ਸਮਝ ਕੇ ਜੁੜੇ ਰਹੋ ਐਂਡ ਤੱਕ ਜੀ। ਧੰਨਵਾਦ ਕਰੂੰਗਾ ਤੁਹਾਡਾ ਸਾਰਿਆਂ ਦਾ। ਬਾਈ ਸ਼ਮਸ਼ੇਰ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਏ?
ਠੀਕ ਠਾਕ ਜੀ,
ਚਲ ਸ਼ੁਕਰ, ਕਾਇਮ ਸਿਹਤਾਂ ਠੀਕ ਜੀ?
ਹਾਂਜੀ ਹਾਂਜੀ।
ਚਲੋ ਸ਼ੁਕਰ ਹੈ ਜੀ। ਤੇ ਇੱਕ ਨਾ ਐਡਰੈਸ ਨੋਟ ਕਰੀਏ।
ਪਿੰਡ ਕੋਟਲੀ ਨਸੀਰ ਖਾਂ ਜ਼ਿਲ੍ਹਾ ਤੇ ਤਰਨ ਅੰਮ੍ਰਿਤਸਰ।
ਜੀ, ਹਾਂ, ਜ਼ਿਲ੍ਹਾ ਤੇ ਤਹਿਸੀਲ ਸ਼੍ਰੀ ਅੰਮ੍ਰਿਤਸਰ ਸਾਹਿਬ।
ਹਾਂਜੀ।
ਤੇ ਮੋਬਾਈਲ ਨੰਬਰ ਕੀ ਬਾਈ ਦਾ?
98143 18375।
ਹਾਂ ਠੀਕ ਆ। ਬਾਕੀ ਇਹ ਗੱਲ ਆ, ਬਹੁਤ ਵਧੀਆ ਤੁਹਾਡੀ ਸੋਚ ਆ।
ਹਾਂਜੀ।
ਕੀ ਆਂਹਦੇ ਹੁੰਦੇ ਆ, ਸਸਤਾ ਲਈਏ ਵਾਰ-ਵਾਰ, ਮਹਿੰਗਾ ਲਈਏ ਇੱਕ ਇੱਕ ਵਾਰ।
ਵਾਰ ਵਾਰ। ਬਸ।
ਮਹਿੰਗਾ ਇੱਕ ਵਾਰ ਲੈਣਾ ਪੈਣਾ ਏ।
ਬਿਲਕੁਲ ਬਿਲਕੁਲ।
ਉਹ ਇੱਕੇ ਨਾਲ ਚੀਕਾਂ ਨਿਕਲ ਜਾਂਦੀਆਂ ਏ।
ਸਹੀ ਗੱਲ। ਬਾਕੀ ਵੀਰ ਜੀ
ਅਤੇ ਜਿਹੜਾ ਸਸਤਾ ਵਾਰ-ਵਾਰ ਲੈਣਾ ਪੈਂਦਾ ਏ, ਕਿਉਂਕਿ ਕੋਈ ਨਾ ਕੋਈ ਫਾਲਟ ਹੁੰਦਾ, ਫਿਰ ਲਈ ਜਾਈਦਾ, ਫਿਰ ਲਈ ਜਾਈਦਾ ਪਸ਼ੂ।
ਹਾਂਜੀ। ਸਹੀ ਗੱਲ ਹੈ।
ਇਹ ਜਿਹੜੀ ਆ ਇੱਕ ਹੀ ਲੈਣੀ ਪੈਣੀ ਆ, ਪਰ ਇਹ ਆ ਕਿ ਇੱਕ ਪੂਰਾ ਨਾਮ ਬਣਾ ਜੂਗੀ।
ਇੱਕ ਹੀ ਇੱਕ। ਬਿਲਕੁਲ।
ਨਾਮੀ ਪਸ਼ੂ ਆ, ਇਹ ਨਹੀਂ ਗੱਲਾਂ ਬਾਤਾਂ ਵਾਲੇ ਨਹੀਂ, ਇੱਥੇ ਆ ਕੇ ਤਸੱਲੀ ਕਰਨੀ ਪੈਣੀ ਹੈ ਨਾ।
ਜੀ। ਲੋਕ ਸਿਆਣੇ, ਚੀਜ਼ ਦਾ ਹੀ ਮੁੱਲ ਲੱਗਣਾ।
ਹਾਂ, ਹਾਂ,
ਮੈਂਹ ਤੇ 50 ਦੀ ਵੀ ਮਿਲ ਜਾਂਦੀ ਹੈ, ਉਹੋ ਹੀ ਮੈਂਹ 2.5 ਦੀ ਵੀ ਮਿਲਦੀ ਬਾਕੀ ਚੀਜ਼
ਮਿਲ ਜਾਂਦੀ ਆ। ਹੁਣ ਜਿਹੜੇ ਆਪਣਾ ਜੁੜਿਆ ਪਰਿਵਾਰ, ਉਹਨਾਂ ਕਹਿਣਾ ਕਿ ਐਵੇਂ ਗੱਲਾਂ ਆਪਦਾ ਕੀਤੀ ਜਾਂਦੇ ਆ। ਆਹ ਝੋਟੀ ਨੂੰ ਉਹਨਾਂ ਕਹਿਣਾ ਕਿ ਦੂਜਾ ਨਹੀਂ ਤੀਜਾ ਸੂਆ, ਦੂਜਾ ਤੀਜਾ ਸੂਆ।
ਪਰ ਚੱਕਰ ਇਹ ਆ ਕਿ ਇੱਥੇ ਆ ਕੇ ਤਸੱਲੀ ਕਰੋ, ਫਿਰ ਪਤਾ ਲੱਗੂ ਇਹ ਕਿੰਨਵਾਂ ਸੂਆ।
ਇਹਦੇ ਦੰਦ ਵਿਖਾ ਦੇਣੇ, ਖੀਰੀ ਆ ਝੋਟੀ ਜੇ ਕਹਿ ਦਈਏ, ਜੇ ਕਹਿ ਦਈਏ ਤੇ ਦੋ ਦੇ ਦੰਦ ਬਰਾਬਰ ਨਹੀਂ, ਦੋ ਦੰਦ ਤੋੜੇ ਜ਼ਰੂਰ ਆ ਪਰ ਬਰਾਬਰ ਨਹੀਂ ਕੀਤੇ ਅਜੇ।
ਖੀਰੀ ਝੋਟੀ ਆ। ਹਾਂ ਹਾਂ, ਅਜੇ ਖੀਰੀ ਆ, ਅਜੇ ਦੋਂਦੀ ਹੋਣ ਲੱਗੀ ਆ
28 ਮਹੀਨੇ ਦੀ। ਹਾਂ, 28 ਮਹੀਨਿਆਂ ਦੀ ਉਮਰ ਆ ਅਜੇ ਕੱਟੀ ਦੀ।
28 ਮਹੀਨਿਆਂ ਦੀ।
ਤੇ ਜੇ ਇਹਦਾ ਮੁੱਲ ਆਖੀਏ ਨਾ, ਮੁੱਲੋਂ ਤੇ ਆਪਾਂ ਕਿਸੇ ਮੁੱਲੀ ਵੀ ਨਹੀਂ ਵੇਚ ਸਕਦੇ ਜਿੱਦਾਂ ਦੀ ਝੋਟੀ ਆ ਉਹ ਉਮਰ ਦੇ ਹਿਸਾਬ ਨਾਲ।
ਹਾਂ ਹਾਂ, ਜਿੰਨਾ ਜਾਇਜ਼ ਆ।
ਫਿਰ ਵੀ ਆਪਾਂ ਝੋਟੀ ਦਾ ਚਲੋ ਮੁੱਲ ਦੱਸ ਕੇ ਵੀਡੀਓ 'ਚ ਵੇਚਾਂਗੇ, ਇਹ ਨਹੀਂ ਵੀ ਫੋਨ ਤੇ ਕਰਾਂਗੇ।
ਨਾ ਨਾ, ਉਹ ਕੰਮ ਨਹੀਂ ਕਰਨਾ
ਹਾਂਜੀ, ਬਾਕੀ ਇਹ ਆ ਵੀ ਝੋਟੀ ਬਹੁਤੀ ਕਰਮ ਵਾਲੀ ਕਿਸੇ ਮੁੱਲੀ ਨਹੀਂ ਵੇਚੀ।
ਬਾਈ। ਇੱਕ ਗੱਲ, ਤੁਸੀਂ ਗੱਲਾਂ ਖਰੀਆਂ ਤੁਹਾਡੀਆਂ, ਅੱਗੇ ਵੀਡੀਓ ਪਾਈ ਆ, ਟਾਈਮ ਨੋਟ ਕਰਾਇਓ ਹੁਣ ਕਿੰਨਾ ਆ ਗਿਆ ਤੇ ਉਦੋਂ ਆਪਾਂ ਸਵੇਰ ਕਿੰਨੇ ਵਜੇ ਚਵਾਈ ਹੋਊਗੀ?
ਹਾਂਜੀ ਵੀਰ ਜੀ, 4 ਵੱਜ ਗਏ ਆ ਤੇ 1 ਮਿੰਟ ਘੱਟ ਆ 4 ਵੱਜਣ ਚ।
4 ਵਜੇ ਚੱਲੇ ਆ ਜੀ। ਹਾਂ, 4 ਵੱਜ ਗਏ।
ਸਾਡੀ ਇੱਕ ਮੈਂਹ ਦੇ ਥਣਾਂ 'ਚ ਇੱਕ ਧਾਰ ਨਾ ਹੋਊਗੀ ਬਿਲਕੁਲ, ਮਈਆਂ 5.5 6 ਦੀਆਂ ਚੁੱਬੀਆਂ ਹੋਣਗੀਆਂ।
ਹਾਂ ਹਾਂ, ਸਹੀ ਗੱਲ।
ਤੇ ਜੇ ਇੱਕ ਮੈਂਹ ਦੇ ਵੀ ਥਣਾਂ 'ਚ ਧਾਰ ਹੋਵੇ ਤੇ ਉਸ ਗੱਲ ਦੇ ਅਸੀਂ ਸਭ ਕੁਝ ਸਾਹਮਣੇ ਦੀਦਾ, ਬਾਕੀ ਤੇ ਵੱਡੀ ਗੱਲ ਮੇਨ ਗੱਲ।
ਹਾਂ, ਪੱਕੀ ਗੱਲ।
ਤੇ 2 ਟਾਈਮ 3 ਟਾਈਮ ਆਣ ਕੇ ਸਾਡੇ ਕੋਲ ਚੋ ਕੇ ਲਵੇ, ਅਸੀਂ ਨਹੀਂ ਕਹਿੰਦੇ ਵੀ ਪੈਸੇ ਪਾ ਕੇ ਤੇ ਹੁਣੇ ਲੈ ਕੇ ਜਾਓ।
ਹਾਂ, ਇਹਦੇ ਕੋਲ ਕੱਟਾ ਆ ਗਿਆ ਮਗਰ, ਕੱਟੀ ਆ ਗਈ ਫੀਮੇਲ।
ਹਾਂ, ਇਹ ਕੱਟੀ ਜੀ, ਕੱਟੀ ਜੀ, ਕੱਟੀ।
ਤੇ ਦੁੱਧ ਹੁਣ ਮੌਕੇ ਦਾ ਦੁੱਧ ਕਿੰਨੀਆਂ ਫਿਰ ਰਹਿੰਦਾ ਨਾ, ਦੁੱਧ ਕਿੰਨਾ ਹੋਊ ਮੌਕੇ ਦਾ?
ਹਾਂਜੀ ਜੀ ਵੀਰ ਜੀ, ਹੋਵੇ 12 ਕਿਲੋ ਹੁਣ ਮੌਕੇ ਤੇ 6 ਦਿਨਾਂ ਦੀ ਸੂਈ ਆ।
ਹੂੰ ਹਾਂ,
ਅਸੀਂ ਇਹਦਾ ਅੰਦਾਜ਼ਾ ਲਾ ਕੇ ਲਈਏ 15-16 ਕਿਲੋ, ਪਰ ਅਸੀਂ ਗਾਹਕ ਨੂੰ ਕਹਿੰਦੇ ਆ ਸਾਡੇ ਤੇ ਨਾ ਰਹਿਣ, ਆਪਣਾ ਅੰਦਾਜ਼ਾ ਲਾ ਕੇ ਲੈਣ, ਆਪਣਾ ਅੰਦਾਜ਼ਾ ਲਾ ਕੇ ਲੈਣ।
ਅੱਛਾ।
ਕੱਟੀ ਕੋ ਅੱਜ ਅਸੀਂ 11 ਕਿਲੋ ਕਹਿ ਕੇ ਦਿਆਂਗੇ, ਹੋਵੇ 12 ਕਿਲੋ।
12। ਨਹੀਂ, ਸਹੀ ਗੱਲ ਆ, ਕੋਈ ਲਾਮਾ ਨਾ ਆਵੇ।
ਹਾਂ, ਬਾਕੀ ਅਸੀਂ 15 ਕਿਲੋ ਦਾ ਅੰਦਾਜ਼ਾ ਲਾਇਆ ਵਾ।
ਲਓ ਸੱਜਣੋ, ਇਹਨੂੰ ਅਸੀਂ ਕੱਟੀ ਕਵਾਂਗੇ, ਝੋਟੀ ਨਹੀਂ ਕਵਾਂਗੇ। ਨਾ ਮੈਂ ਕਵਾਂਗੇ ਝੋਟੀ ਪੰਨ ਦੇ ਵਿੱਚ ਝੋਟੀ ਕਹਿ ਸਕਦੇ ਜਾਂ ਕੱਟੀ ਕਹਿ ਸਕਦੇ, ਮੱਝ ਨਹੀਂ ਕਹਿ ਸਕਦੇ, ਕਿਉਂਕਿ ਮੂੰਹ ਤੋਂ ਖੀਰੀ ਆ, ਦੋਂਦੀ ਨਹੀਂ ਅਜੇ ਹੋਈ। ਦੋਂਦੀ ਦੇ ਦੰਦ ਜਿਹੜੇ ਦੋ ਆ ਸੱਟੇ ਆ, ਉਹ ਸੱਟ ਕੇ ਦੋ ਦੰਦ ਕੱਢਣ ਦੀ ਜਮਾਂ ਹੀ। ਉਮਰ ਇਹਦੀ ਬਾਈ ਕਹਿੰਦਾ 28 ਮਹੀਨੇ ਆ ਤੇ ਚਰਚਾ ਘਰ ਘਰ ਵਿੱਚ ਹੋਊਗੀ ਕਿਉਂਕਿ ਝੋਟੀ ਬਾਹਲੀ ਚੰਗੀ ਆ।
ਆ ਮੂੰਹ ਵਿਖਾ ਦੇ, ਇਹ ਨਹੀਂ ਵੀ ਕਹਿਣ ਦੀ ਗੱਲ।
ਹਾਂ, ਕਹਿਣ ਵਾਲੀ ਨਹੀਂ, ਮੂੰਹ ਫੜ ਕੇ ਗੱਲਾਂ ਬਾਤਾਂ ਵਾਲਾ ਕੰਮ ਨਹੀਂ ਆ।
ਆਹ ਵੇਖੋ ਜੀ, ਦੋ ਅੱਧੇ ਬਰਾਬਰ ਨਹੀਂ ਕੀਤੇ।
ਦੋ ਲਓ ਜੀ, ਉਹ ਬਰਾਬਰ ਨਹੀਂ ਜੀ ਉਹ, ਠੀਕ ਆ।
ਹਾਂਜੀ
ਬਾਕੀ ਜਿਹਨੇ ਲੈਣੀ ਉਹ ਤਸੱਲੀ ਆ ਕੇ ਕਰ ਸਕਦਾ ਬਾਈ, ਇਹ 'ਚ ਕੋਈ ਵੀ ਸ਼ੱਕ ਵਾਲੀ ਗੱਲ ਨਹੀਂ ਆ।
ਬਿਲਕੁਲ।
ਪੈਸਾ ਦੇਣਾ ਆਪਾਂ, ਕੋਈ ਖੋਟਾ ਨੋਟ ਨਹੀਂ ਦੇਣਾ ਇਹਨਾਂ ਨੂੰ। ਲਓ ਜੀ ਬਾਈ, ਇੱਕ ਗੱਲ ਕਰੀਏ, ਕਿਹੜੇ ਇਲਾਕੇ ਦਾ ਮਾਲ ਉਧਰੋਂ?
ਇਹ ਜੀ ਹਿਸਾਰ ਏਰੀਏ ਦਾ ਮਾਲ ਜੀ।
ਠੀਕ ਹੈ, ਹਿਸਾਰ ਦਾ।
ਹਾਂਜੀ ਹਾਂਜੀ
ਸਹੀ ਗੱਲ ਹੈ ਨਾ, ਕਿਉਂਕਿ ਹਿਸਾਰ ਦੀਆਂ ਹੀ ਮਈਆਂ ਦੋਂਦੀਆਂ ਚੌਗੀਆਂ ਨਿਕਲਦੀਆਂ ਖੀਰੀਆਂ ਖਾਸ ਕਰਕੇ।
ਬਿਲਕੁਲ ਬਿਲਕੁਲ। ਹਾਂਜੀ,
ਲਓ ਜੀ,
ਬਾਕੀ ਜੀ ਬੰਤਰ ਵੇਖੋ, ਕਿਸੇ ਪਾਸਿਓਂ ਜੇ ਕੋਈ ਔਗਣ ਕਰਦੇ ਕੱਢਦੇ ਨਾ ਕੱਟੀ 'ਚ,
ਨਾ ਜੀ, ਬਟਨ ਵਾਲਾ ਚੱਡਾ ਏ, ਕਮਾਲ ਹੀ ਹੋਊਗੀ ਚਵਾਈ, ਗਾੜ ਵੀ ਚੰਗੀ ਹੋਊਗੀ ਝੋਟੀ ਦੀ।
ਝੋਟੀ ਦੇ ਸਰੀਰ ਵੱਲੋਂ, ਝੋਟੀ ਦੀ ਬੰਤਰ ਵੱਲੋਂ
ਗਾੜ 2 ਕਿਲੋ ਹੋਊਗੀ।
ਵਧੀਆ। ਹਾਂਜੀ, ਝੋਟੀ ਦੀ ਬੰਤਰ ਵੱਲੋਂ, ਸਿੰਗ ਮੂੰਹ ਵੱਲੋਂ, ਸਰੀਰ ਵੱਲੋਂ ਜੇ ਕੋਈ ਵੀ ਆਣ ਕੇ ਇੱਕ ਵੀ ਕਮੀ ਕੱਢ ਦੇਣਾ, ਅਸੀਂ ਜਿੰਨੇ ਮੁੱਲ ਮੰਗਿਆ ਨਾ ਝੋਟੀ, ਅਸੀਂ ਫ੍ਰੀ ਝੋਟੀ ਦੇ ਦਾਂਗੇ।
ਹਾਂ ਹਾਂ,
ਝੋਟੀ ਦਾ ਮੁੱਲ ਕਰਾਂਗੇ ਜਾਇਜ਼, ਝੋਟੀ ਦੇ ਕਿਸੇ ਮੁੱਲ ਹੀ ਨਹੀਂ ਜੇ ਦੇਣ ਵਾਲੀ।
ਚੱਲ ਦੱਸੋ ਫਿਰ ਕਿੰਨੇ ਦੇ ਦਈਏ?
2 ਲੱਖ ਰੁਪਈਆ ਝੋਟੀ ਦਾ ਮੁੱਲ ਆ।
ਹਾਂ ਹੈ, ਠੀਕ ਆ।
5000 ਛੋਟ ਕਰਾਂਗੇ।
ਨਹੀਂ, ਜ਼ਿਆਦੀ ਕਰੀਏ, ਦੂਰੋਂ ਨੇੜੇ ਆਉਣਾ।
ਤੁਸੀਂ ਕਰ ਦਿਓ ਬਾਕੀ।
10 ਕਰਦੇ 90 ਦੀ ਹਾਂ ਹੈ।
90 ਦੀ ਹਾਂ ਨਾ, ਫਿਰ ਸਤਾਵੇ ਨਾ ਕੋਈ, 90 ਦੀ ਝੋਟੀ ਹਾਂ ਨਾ ਦਿਆਂਗੇ।
ਠੀਕ ਆ ਬਾਈ, ਠੀਕ ਆ।
ਹਾਂਜੀ, ਬਾਕੀ ਮੁੱਲ ਕੋਈ ਨਹੀਂ ਝੋਟੀ ਦਾ।
ਨਹੀਂ, ਠੀਕ ਆ, ਜਾਇਜ਼ ਆ। 1 ਲੱਖ ਸੱਜਣੋ 90,000 ਕੀਮਤ ਆ, ਕਿਉਂਕਿ ਚੀਜ਼ ਦਾ ਹੀ ਮੁੱਲ ਪੈਣਾ, ਤੁਹਾਨੂੰ ਵਾਰ-ਵਾਰ ਕਹਿੰਦੇ ਆ। ਅੱਗੇ ਆ ਗਈ ਲੋਹਾ ਬੱਚਾ ਤੇ ਕਾਲਾ ਬੱਚਾ?
ਇਹਦਾ ਕਾਲਾ ਬੱਚਾ ਜੀ।
ਕਾਲਾ ਬਲੈਕ ਕੱਟੀ ਕੱਟਾ?
ਕੱਟੀ ਕੱਟੀ ਇਹਦੀ ਵੀ।
ਬੱਲੇ, ਬਹੁਤ ਸੋਹਣੀ ਕੱਟੀ ਪਾਈ ਇਹਨੇ ਕਰਮਾਂ ਵਾਲੀ ਨੇ, ਬਿਲਕੁਲ ਜੈਡ ਬਲੈਕ ਹਨਾ ਕੱਟੀ।
ਹਾਂਜੀ ਹਾਂਜੀ ਹਾਂਜੀ।
ਕੀ ਬਾਤ ਹੈ, ਫੇਸ ਕੁਆਲਿਟੀ ਵਿਖਾਈ ਦੀ, ਕੀ ਬਾਤ ਹੈ, ਬਹੁਤ ਸੋਹਣੀ ਕੱਟੀ ਪਾਈ ਕਰਮਾਂ ਵਾਲੀ ਨੇ ਇਹਨੇ ਵੀ।
ਆਪ ਵੀ ਕੱਟੀ, ਇਹ ਵੀ ਛਿੱਗੀ ਹੈ ਜੀ।
ਆਹ ਵੀ ਨਾੜੂ ਬੱਚਾ ਆ।
ਅੱਛਾ ਜੀ, ਇਹ ਪਲੂਣੀ ਆ ਤੇ ਦੂਜਾ ਸੂਆ
ਹਾਂਜੀ, ਇਹ ਵੀ ਪਹਿਲਣੀ ਆ।
ਪਹਿਲਾਂ
ਪਹਿਲਾਂ ਖੋਲ ਦੇ ਮੇਰਾ ਵੀਰ, ਤੋਰ ਦੇ ਵੀ।
ਪਹਿਲਾਂ ਹੀ ਛਿੱਕ ਗਿਆ ਜੇ ਤੋੜੀ ਆ।
ਠੀਕ ਹੈ ਜੀ। ਲਓ ਸੱਜਣੋ, ਇਹ ਵੀ ਚੰਗੀ ਆ ਝੋਟੀ। ਇੱਧਰ ਨੂੰ ਕੱਢ ਦੇ ਮੇਰਾ ਵੀਰ ਬਾਹਰ ਨੂੰ।
ਹਾਂ,
ਕੱਦ ਵੇਖੋ ਇਹਦਾ, ਵੱਡੇ ਕੱਦ ਦੀ ਆ, ਲੰਬਾਈ ਲੰਬੂਈ ਵੇਖੋ।
ਲੰਬਾਈ ਹਾਈਟ।
ਬਾਕੀ ਜਦੋਂ ਪਸ਼ੂ ਇੱਕ ਰਾਂ ਇੰਨੇ ਪੈਂਡੇ 'ਚ ਆਉਂਦਾ ਨਾ, ਤੈ ਮਾਰ ਜਾਂਦਾ।
ਅਜੇ ਕੱਲ ਹੀ ਆਈਆਂ ਸੰਧੂ ਸਾਹਿਬ, ਕੱਲ ਹੀ ਆਈਆਂ ਸੰਧੂ ਸਾਹਿਬ।
ਕੱਲ ਆਇਆ ਰਾਤੀ ਬਾਈ, ਫਿਰ ਤੇ ਤੈ ਹੀ ਮਾਰ ਜਾਂਦਾ, ਪੈਂਡਾ ਹੀ ਲੈ ਜਾਂਦਾ ਇਹਨਾਂ ਨੂੰ ਕਰਮਾਂ ਵਾਲੀਆਂ ਨੂੰ।
ਹਾਂਜੀ ਹਾਂਜੀ।
ਕਿੱਥੇ ਦਾਣਾ ਪਾਣੀ ਲਿਖਿਆ ਹੁੰਦਾ, ਮੇਰੇ ਹਿਸਾਬ ਨਾਲ 200, 250, 300 ਕਿਲੋਮੀਟਰ ਦੂਰ ਪੈ ਜਾਂਦਾ ਨਾ।
ਸਫਾਈ ਵੇਖੋ ਕਿੰਨੀ ਝੋਟੀ ਦੀ।
ਤੁਹਾਨੂੰ ਇੱਥੋਂ 300 ਕਿਲੋਮੀਟਰ ਤੇ ਪੈ ਜਾਂਦਾ ਉਹ।
350 ਹੀ ਪੈ ਗਿਆ ਜੀ, ਗਾੜੀ ਪਿੰਡਾਂ ਪੁੰਡਾਂ 'ਚ ਫਿਰ ਕੇ ਲਿਆਈਦਾ ਮਾਲ।
ਅੱਛਾ, 350 ਕਿਲੋਮੀਟਰ ਲੈ ਆ ਬਾਈ ਮੇਰਾ।
ਹਾਂਜੀ,
350 ਕਿਲੋ ਸੱਜਣੋ, ਕਿਲੋਮੀਟਰ ਦੇ ਹਿਸਾਬ ਨਾਲ ਉੱਥੋਂ ਆਈਆਂ ਇੰਨਾ ਪੈਂਡਾ ਕਰਕੇ, ਤੇ ਬੰਦਾ ਕਿਲੋਮੀਟਰ ਜਾਈਏ ਤੇ ਥੱਕ ਜਾਈਦਾ 100 ਕਿਲੋਮੀਟਰ ਦੇ ਵਿੱਚ, ਤੇ ਇਹ ਵੇਖੋ ਪੈਂਡਾ ਕਿੰਨਾ ਕਰਮ ਵਾਲੀਆਂ ਨੇ ਕੀਤਾ।
ਫਿਰ ਹੋਰ ਗੱਲ ਬਾਬਾ ਜੀ, ਮਹਾਰਾਜ ਕਰੇ ਵੇਚ ਜਾਣ, ਜੇ ਨਾ ਵੇਚਦੀਆਂ ਹਫ਼ਤੇ ਨੂੰ ਮਈਆਂ ਕੋ 7-7 ਕਿਲੋ ਟਾਈਮ ਦਾ ਦੁੱਧ ਚਵਾਵਾਂਗੇ 14 ਚੋਂ।
ਹੂੰ ਨਹੀਂ, ਚਵਾ ਕੇ ਦੇਣੀਆਂ ਏ।
ਹਾਂਜੀ ਹਾਂਜੀ ਹਾਂਜੀ।
ਜੇ ਤੇ ਕੋਈ ਸੱਜਣਾ ਭੈਣ ਭਰਾ ਆ ਗਿਆ ਹਨਾ, ਜੇ ਕਿਸੇ ਦੇ ਮਨ ਨੂੰ ਲੱਗ ਗਈਆਂ ਸੱਜਣੋ, ਅੱਜ ਦੇ ਹਿਸਾਬ ਨਾਲ ਰੇਟ ਦੇਣਾ ਠੀਕ ਆ, ਨਹੀਂ ਤੇ ਦੂਜੀ ਵਾਰ ਨੂੰ ਕੰਡੇ ਦੇ ਦੁੱਧ ਤਲਾ ਕੇ ਆਪਣੇ ਚੈਨਲ ਤੋਂ ਵੀਡੀਓ ਪਾ ਕੇ ਤੁਹਾਨੂੰ ਵਿਖਾਵਾਂਗੇ ਦੁੱਧ ਕੀਤਾ ਜਾਂ ਨਹੀਂ ਕੀਤਾ ਹਨਾ, ਗੱਲਾਂ ਖਰੀਆਂ ਕਰਾਂਗੇ।
ਅੱਜ ਵੀ, ਹਾਂ ਅੱਜ ਵੀ, ਹਾਂਜੀ ਬਿਲਕੁਲ ਜੀ ਬਿਲਕੁਲ ਬਿਲਕੁਲ।
ਬਾਈ ਰੇਟ ਕਿੰਨਾ ਕਰ ਦਈਏ ਇਹਦਾ ਝੋਟੀ ਦਾ?
ਨਹੀਂ, ਝੋਟੀ ਦਾ ਮੁੱਲ 1.55, 5000 ਛੋੜ ਡੇਢ ਦੀ ਕਰ ਦਾਂਗੇ।
ਡੇਢ ਹੋਰ ਕਰਦੇ
ਹਾਂਜੀ, ਪੰਜ ਹੀ ਹੋਰ ਕਰ ਦਾਂਗੇ, 1.45,
ਹੂੰ।
1.45।
1.45।
ਠੀਕ ਹੈ ਬਾਈ, 1,45,000। ਆ ਆ ਗਈ ਲੋਹੇ ਬੱਚੇ ਵਾਲੀ, ਇਹਦੇ ਮਗਰ ਕੱਟਾ ਨਾ।
ਹਾਂਜੀ, ਬਿਲਕੁਲ ਗਿੱਲੇ ਨਾੜੂ ਬੱਚਾ ਜੀ।
ਹਾਂ
ਇਹ ਮੰਨ
12 ਕਿਲੋ ਕੋ ਖੀਸ ਆਖ ਦਿੰਦੇ ਉੱਥੇ, 12 ਕਿਲੋ ਬੋਲਾ ਚੋਇਆ ਇਹ।
ਹਾਂ,
12 ਕਿਲੋ ਬੋਲਾ ਚੋਇਆ ਤੇ ਇੱਥੇ ਆਣ ਕੇ ਝੋਟੀ ਥੋੜਾ ਜਿਹਾ ਬੁਖਾਰ ਬਣਾ ਗਈ ਹੈ।
ਵੈੜਾ ਦੂਰ ਦਾ।
ਤੇ ਹੁਣ ਵੀ ਝੋਟੀ ਕੋਈ 11 ਕਿਲੋ, ਕਿਲੋ ਖੰਡ ਦਾ ਇੱਧਰ ਉੱਧਰ ਹੀ ਪਿਆ ਹੋਊਗਾ ਫਰਕ, ਪਰ ਘਰ ਵਾਲੇ ਸਾਨੂੰ 15-16 ਦੀ ਗਰੰਟੀ ਦੇਈ ਜਾਂਦੇ, ਅਸੀਂ ਗਰੰਟੀ ਨਹੀਂ ਦੇਣੀ।
ਹੂੰ ਹੂੰ
ਸਾਡੇ ਕੋਲ 8 ਦਿਨਾਂ ਨੂੰ ਚੋਲੇ। ਅੱਜ ਦਾ ਝੋਟੀ ਦਾ ਮੁੱਲ ਕਰਾਂਗੇ, ਜਾਇਜ਼ ਕਰਾਂਗੇ, ਝੋਟੀ ਦਿਆਂਗੇ।
ਠੀਕ ਹੈ, ਲੈ ਬਾਈ ਕੱਢ ਕੇ।
ਹਾਂਜੀ, ਬਾਕੀ ਕਾਲੀ ਕੁਲੀ ਵੇਖੋ, ਸ਼ਾਹੀ ਕਿੰਨੀ ਝੋਟੀ ਦੀ,
ਨਹੀਂ, ਝੋਟੀ ਚੰਗੀ ਆ,
ਚੋਣ ਬਹੁਤ ਮੋਟਾ ਲੱਗਾ।
ਚਵਾ ਫਿਰ ਚੰਗਾ ਨਾ, ਜੇ ਥਣ ਚੰਗੇ ਲੱਗੇ ਤੇ ਚਵਾ ਵੀ ਚੰਗਾ ਹੋਊ।
ਤੁਰ ਚੱਲੀ ਤੁਰ।
ਨੋਕ ਵਾਲਾ ਥਣ ਆ।
ਹਾਂਜੀ,
ਲਓ ਜੀ,
ਬਾਕੀ ਵੀਰ ਜੀ, ਕਿਸੇ ਥਣ 'ਚ ਧਾਰ ਨਾ ਡੋਕਾ ਨਾ ਛੱਡਿਆ ਹੋਵੇ, ਬਿਲਕੁਲ ਐ ਵੀ ਖਾਲੀ ਮਹੀਆਂ ਨੇ।
ਘੁਮਾ ਲਿਆ ਮੇਰਾ ਵੀਰ। ਲਓ ਜੀ ਸੱਜਣੋ, ਚੰਗੀ ਆ ਝੋਟੀ ਇਹ ਵੀ। ਇਹ ਦੂਜਣ ਹੋਊਗੀ ਹਨਾ?
ਹਾਂਜੀ, ਦੂਜਣ।
ਹਾਂ, ਕਿਉਂਕਿ ਵੈਸੇ ਅਸੀਂ ਵੀਡੀਓ 'ਚ ਸੂਆ ਨਹੀਂ ਦੱਸਦੇ, ਇਹ ਮਾਲ ਆਇਆ ਦੂਰੋਂ ਤੇ ਏਰੀਏ ਦਾ ਪਤਾ ਲੱਗ ਜਾਂਦਾ ਇਹ ਮਾਲ ਕਿਹੜੇ ਹਿਸਾਬ ਨਾਲ ਕਿੰਨੀ ਕੁ ਰਕਮ ਵਾਲਾ ਹੈ ਤੇ ਕਿੱਦਾਂ ਦਾ ਇਹਦਾ ਸੂਆ ਜਾਂ ਕਿੰਨਾ ਕੁ ਦੁੱਧ ਪਾਊਗੀ।
ਨਾਲੇ ਜੀ ਝੋਟੀਆਂ ਉਮਰਾਂ ਦੱਸਦੀਆਂ ਨੇ ਵੀ ਅਸੀਂ ਕਿੰਨੇ ਕਿੰਨੇ ਸੂਏ ਆ। ਮੂੰਹ ਪੁੱਟ ਕੇ ਵੇਖ ਲੈਣਾ ਜੀ ਜਿਹੜੀਆਂ ਪਹਿਲਣਾਂ ਨੇ।
ਪਹਿਲਣਾਂ, ਪਹਿਲਣਾਂ। ਬਾਈ, ਇਹਦਾ ਰੇਟ ਕੀ ਕਰਦਾ ਝੋਟੀ ਦਾ?
ਮੁੱਲ ਜੀ ਇਹਦਾ 1,35,000, 5000 ਛੋੜ।
ਅੱਛਾ, 1.30।
ਪੰਜ ਹੋਰ ਕਰ ਦਾਂਗੇ, 1.25 ਦੀ ਝੋਟੀ ਦੇ ਦਾਂਗੇ।
1.25 ਦੀ। ਠੀਕ ਹੈ ਬਾਈ। ਤੇ ਆਹ ਆਪਣਾ ਮਾਲ ਆ ਗਿਆ ਨਾ?
ਹਾਂਜੀ, ਇਹ ਆਪਣੀਆਂ ਇਧਰੋਂ ਲਈਆਂ।
ਇਹ ਆਪਣੀਆਂ ਇੱਧਰ ਦੀਆਂ ਦੇਸੀ ਮੱਝਾਂ ਤੇ ਕੱਟੀ ਇਹਦੇ ਮਗਰ।
3 ਮਹੀਨਿਆਂ ਦੀ ਕੱਟੀ ਜੇ।
ਅੱਛਾ।
ਤੇ 7 ਕਿਲੋ ਦੁੱਧ ਪੱਕਾ, 8 ਹੋ ਗਏ, 7 ਦੱਸਾਂਗੇ।
ਠੀਕ ਹੈ ਬਾਈ।
ਤੇ 15 ਦਿਨਾਂ ਦੀ ਗਾਂ, ਟੀਕਾ ਵੀ ਰੱਖਿਆ ਜੀ।
ਟੀਕਾ ਵੀ ਰੱਖਿਆ 15 ਦਿਨਾਂ ਦੀ।
ਆਪਣੇ ਮਾਲੀ, ਆਪਣੇ ਕੋਲ ਮਾਲੀ ਵਿਖਾ ਦੇ।
ਮਾਲੀ ਤੋਂ ਹੀ ਆ, ਹਾਂ, ਠੀਕ ਹੈ।
ਗੱਭਣ, ਮਾਲੀ ਦੀ ਗੱਭਣ। ਹਾਂਜੀ। ਪਿਛਲੀ ਵੀਡੀਓ 'ਚ ਮਾਲੀ ਪਾਇਆ ਸੀ ਨਾ?
ਪਾਇਆ ਸੀ।
ਉਹਦੀ ਗੱਭਣ ਜੇ।
ਮਾਲੀ ਤੋਂ ਹੀ। ਲਓ ਜੀ ਸੱਜਣੋ, 15 ਦਿਨਾਂ ਦੀ ਬਣੀ ਤੇ 7 ਕਿਲੋ ਮੰਨ ਕੇ ਸੌਦਾ ਕਰਿਓ ਦੁੱਧ ਦਾ। ਤੇ ਕੱਟੀ ਮਗਰ ਆ, ਫੀਮੇਲ ਜਿਹਨੂੰ ਕਹਿ ਸਕਦੇ ਆਪਾਂ।
ਹਾਂਜੀ।
ਤੇ ਝੋਟੀ ਪਾਨੀ ਆ, ਇਹ ਸੂਆ ਲਾਇਓ, ਦੂਜਾ ਹੋਊ ਜਾਂ ਪਹਿਲਾ ਹੋਊ?
ਪਹਿਲਾ, ਪਹਿਲਾ, ਪਹਿਲਾ।
ਪਹਿਲਾ ਹੀ ਆ ਜੀ। ਠੀਕ ਹੈ ਜੀ।
ਇਹਨੇ ਵੀ ਛੇਕੀ ਹੈ ਜੇ।
ਠੀਕ ਹੈ, ਬਿਲਕੁਲ। ਲਓ ਜੀ, ਤੇ ਇਹਦਾ ਰੇਟ ਕਿੰਨਾ ਕਰ ਦਈਏ?
ਮੁੱਲ ਜਾਇਜ਼ ਹੀ ਜੀ, ਉਹਨਾਂ ਦੀ 10-10 ਹਜ਼ਾਰ ਛੋਟ ਆਪਾਂ ਕਰ ਦਿੱਤੀ ਹੈ ਪਹਿਲਾਂ ਮੁੱਲ ਮੰਗਦੇ। ਇਹਦਾ 80 ਮੰਗਾਂਗੇ ਤੇ 75 ਦੀ, ਹਾਂ।
ਪੰਜ ਹੀ ਛੱਡਣਾ ਹਨਾ? ਠੀਕ ਹੈ। 75,000 ਦੀ ਸੱਜਣੋ, ਕੱਟੀ ਮਗਰ। ਆ ਬਿਨਾਂ ਬੱਚੇ ਤੋਂ?
ਇਹਦਾ ਬੂਛੀ, ਬੂਛੀ ਬਣੀ ਜੇ।
ਬੂਛੀ?
ਹਾਂ। ਤੇ ਦੁੱਧ ਇਹਦੇ ਕੋਲ ਵੀ ਖਰਾ 7 ਕਿਲੋ ਹੋਊਗਾ।
8 ਹੀ।
8 ਹੋਊ, ਦੱਸਣਾ 7 ਹੀ ਆ।
ਠੀਕ ਆ ਬਾਈ।
ਤੇ ਦੋਵੇਂ ਟਾਈਮ ਉੱਤੇ ਆਉਂਦੀ, ਟੀਕਾ ਕਦੀ ਨਹੀਂ ਲਵਾਇਆ ਇਹਨੇ।
ਓਕੇ ਜੀ।
ਹਾਂਜੀ, ਉਹ ਬੂਛੀ ਆ ਕਹਿੰਦੇ ਤੇ ਵਿਖਾ ਦਈਏ ਵੀਡੀਓ 'ਚ?
ਵਿਖਾ ਦਿੰਦੇ।
ਹੁਣੇ ਇਹ ਭਾਵੇਂ ਅੱਗੇ ਕਰਕੇ ਤੇ ਇਦਾਂ ਬਹਿ ਜਾਓ।
ਠੀਕ ਹੈ, ਕੋਈ ਨਹੀਂ, ਵਿਖਾ ਦੇ। ਲਓ ਜੀ।
ਸੂਈ ਇਹ ਵੀ 3 ਮਹੀਨੇ ਦੀ ਹੈ।
ਸੂਈ ਇਹ ਵੀ, ਇਹ ਨਹੀਂ ਜੇ ਵੀਡੀਓ 'ਚ ਦੱਸਦੇ ਵੀ ਬੂਛੀ ਬਣੀ ਤੇ ਆਖ ਦਾਂਗੇ 15 ਦਿਨਾਂ ਦੀ ਸੂਈ ਆ। ਸੂਈ ਇਹ ਵੀ 3 ਮਹੀਨਿਆਂ ਦੀ ਜੇ।
ਵਾਕਈ ਗੱਲ ਖਰੀ ਹੈ, ਸਹੀ ਗੱਲ ਹੈ। ਲਓ ਸੱਜਣੋ, ਇਹ ਬੂਛੀ ਦੇ ਮਿਲਣੀ ਜੇ ਧਾਰ ਤੇ। ਦੁੱਧ 7 ਕਿਲੋ ਜੀ, ਸੂਈ ਨੂੰ ਇਹਨੂੰ ਵੀ 3 ਮਹੀਨੇ ਹੋ ਗਏ। ਗੱਲਾਂ ਖਰੀਆਂ, ਖਰੀਆਂ ਨੂੰ ਕੋਈ ਵੱਟਾ ਨਹੀਂ ਹੁੰਦਾ ਸੱਜਣੋ।
15-16 ਦਿਨਾਂ ਦੀ ਇਹ ਵੀ ਕੀ ਨਾਲ ਦਾ ਗੱਭ ਹੋਈ ਜੀ।
ਗੱਭ ਹੋਈ ਹੈ।
ਹਾਂ, ਆਪਣੇ ਮਾਲੀ ਤੋਂ ਘਰੇ ਹੋਈ ਜੀ।
ਆਪਣੇ ਤੇ। ਤੇ ਇਹਦੀ ਕੀਮਤ?
ਇਹਦੀ ਕੀਮਤ 80,000 ਦੇ 75 ਵਾਲੀ, 75 ਦੀ ਦੇ।
ਠੀਕ ਆ। ਲਓ ਸੱਜਣੋ, ਜੈਸ ਨੋ, ਇਹ ਵੀ 75,000 ਦੀ ਹੋ ਜਾਊਗੀ। 75-75 ਹਜ਼ਾਰ ਵਾਲੇ ਜਿਹੜੇ ਦੋ ਸੌਦੇ ਆ ਤੇ ਮਹੀਆਂ ਚੰਗੀਆਂ, ਆਪਣੀ ਖਰੀਦਦਾਰੀ ਕਰਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।